ਭਾਣੈ ਚੱਲੈ ਕੰਤ ਕੈ। ਨਾਨਕ ਭਾਣੈ ਚੱਲੈ ਕੰਤ ਕੈ, ਜਿਨ ਸਹਿ ਨਾਲ ਪਿਆਰ। ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ। ਸਾਵਣ ਸਾਵਣ ਆਇਆ ਏ ਸਖੀ, ਸਾਵਣ ਸਾਵਣ। ਜਲ ਹਰ ਬਰਸਣ ਹਾਰ। ਜਲ ਹਰ ਬਰਸਣ ਹਾਰ। ਸਾਵਣ ਸਾਵਣ ਆਇਆ ਏ ਸਖੀ, ਸਾਵਣ ਸਾਵਣ ਆਇਆ। ਸਾਵਣ ਆਇਆ ਹੇ ਸਖੀ ਸਾਵਣ। ਸਾਵਣ, ਸਾਵਣ ਆਇਆ, ਸਾਵਣ ਆਇਆ, ਸਾਵਣ, ਸਾਵਣ ਆਇਆ ਹੇ ਸਖੀ। ਬਰਸੈ ਨੀਰ ਨਿਭੰਗ। ਬਰਸੈ ਨੀਰ, ਬਰਸੈ ਨੀਰ ਨਿਭੰਗ, ਬਰਸੈ, ਬਰਸੈ ਨੀਰ ਨਿਭੰਗ। ਸਾਵਣ ਸਾਵਣ ਆਇਆ ਹੇ ਸਖੀ, ਸਾਵਣ ਸਾਵਣ। ਜਲ ਹਰ ਬਰਸਣ ਹਾਰ। ਜਲ ਹਰ, ਜਲ ਹਰ ਬਰਸਣ ਹਾਰ। ਸਾਵਣ ਸਾਵਣ ਆਇਆ ਏ ਸਖੀ, ਸਾਵਣ ਸਾਵਣ ਆਇਆ, ਸਾਵਣ ਆਇਆ, ਸਾਵਣ ਆਇਆ ਏ ਸਖੀ। ਧੰਨ, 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 ਧੰਨ। ਧੰਨ, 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 ਧੰਨ। ਜੋ ਜਾਣੈ ਤਿਸ ਸਦਾ ਸੁਖ ਹੋਏ। ਜੋ ਜਾਣੈ, ਜੋ ਜਾਣੈ, ਜੋ ਜਾਣੈ ਤਿਸ ਸਦਾ ਸੁਖ ਹੋਏ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹਨਾਂ ਸਥਾਨਾਂ ਬਾਰੇ ਜਾਣਕਾਰੀ ਦਿਓ ਤੇ ਕੀ ਸਮਾਗਮ ਉਲੀਕੇ ਗਏ ਨੇ ਖਾਲਸਾ ਫੌਜ ਵੱਲੋਂ ਕੱਲ੍ਹ ਦੇ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਕਰਵਰਤੀ ਚੱਲਦਾ ਵਹੀਰ ਪੰਜਵਾਂ ਤਖਤ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ 96 ਕਰੋੜੀ ਜੀ ਦੀ ਦੇਖ ਰੇਖ ਹੇਠ ਜਥੇਦਾਰ ਬਾਬਾ ਲਖਬੀਰ ਸਿੰਘ ਜੀ, ਜਥੇਦਾਰ ਬਾਬਾ ਗੁਰਸੇਵਕ ਸਿੰਘ ਜੀ, ਜਥੇਦਾਰ ਬਾਬਾ ਕਰਤਾਰ ਸਿੰਘ ਜੀ ਤੇ ਜਥੇਦਾਰ ਬਾਬਾ ਕਾਕਾ ਸਿੰਘ ਜੀ, ਉਹਨਾਂ ਦੇ ਸੁਪੁੱਤਰ ਹੋਰ ਜਿਹੜੇ ਇਲਾਕੇ ਦੇ ਜਥੇਦਾਰ, ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਕਈ ਸਾਲਾਂ ਤੋਂ ਲਗਾਤਾਰ ਇੱਥੇ ਜਿਹੜੇ ਸਿੰਘ ਸਾਹਿਬ ਅਕਾਲੀ ਬਾਬਾ ਕਲਾਧਾਰੀ ਜੀ, ਸਾਹਿਬ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਸਿੰਘ ਸਾਹਿਬ ਬਾਬਾ ਸਰਜੀਤ ਸਿੰਘ ਜੀ 96 ਕਰੋੜ ਜੀ, ਉਹਨਾਂ ਦੀ ਯਾਦ ਦੇ ਵਿੱਚ ਤੇ ਮੀਤ ਜਥੇਦਾਰ ਬਾਬਾ ਬਹਾਦਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਜੋੜ ਮੇਲਾ ਮਨਾਇਆ ਜਾਂਦਾ ਹੈ। ਇੱਥੇ ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਪਰੰਤ ਆਰਤੀ ਆਰਤਾ, ਉਸ ਤੋਂ ਬਾਅਦ ਦੀਵਾਨ ਸਜਣਗੇ। ਰਾਗੀ ਸਿੰਘ, ਢਾਡੀ ਸਿੰਘ ਤੇ ਗੁਰੂ ਦੇ ਇਤਿਹਾਸ ਤੇ ਜਾਣੂ ਕਰਾਉਣਗੇ ਸੰਗਤਾਂ ਨੂੰ। ਉਪਰੰਤ ਤੀਜੇ ਪਹਿਰ ਜਿਹੜਾ ਹੈ, ਮਹੱਲਾ ਖੇਡਿਆ ਜਾਊ। ਘੋੜ ਸਵਾਰੀ, ਗੱਤਕਾ, ਜੰਗਜੂ ਜਿਹੜੇ ਕਰਤੱਬ ਨੇ ਉਹ ਦਿਖਾਏ ਜਾਣਗੇ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਸ ਸਥਾਨ ਬਾਰੇ, ਕਿੰਨੀ ਕੁ ਸੰਗਤ ਦੂਰ ਦਰਾਜੋਂ ਪਹੁੰਚੇਗੀ ਤੇ ਹੋਰ ਪੁਖਤਾ ਇੰਤਜ਼ਾਮ ਕਿਹੋ ਜਿਹੇ ਕੀਤੇ ਗਏ ਨੇ ਸੰਗਤਾਂ ਦੇ ਰਹਿਣ ਲਈ ਜਾਂ ਬੈਠਣ ਲਈ ਤੇ ਖਾਸ ਕਰ ਲੰਗਰਾਂ ਦੇ?
ਇੱਥੇ ਖਾਸ ਕਰ ਲੰਗਰਾਂ ਦੇ ਜਿਹੜੇ, ਇੱਕ ਤਾਂ ਇਹਨਾਂ ਸਾਰਿਆਂ ਸਿੰਘਾਂ ਵੱਲੋਂ ਲੱਗਿਆ ਲੰਗਰ ਖੁੱਲ੍ਹਾ, ਇੱਕ ਆਪਣੇ ਬੁੱਢੇ ਦਲ ਦਾ ਲੰਗਰ ਚੱਲਦਾ ਵਿਵੇਕ ਦਾ, ਉਹ ਪ੍ਰਬੰਧ ਨੇ। ਬਾਕੀ ਰਹਿਣ ਵਾਸਤੇ ਵੀ ਪੂਰੀ ਵਿਵਸਥਾ ਕਰੀ ਹੈ ਸਿੰਘਾਂ ਦੀ।
ਇਹ ਫੌਜਾਂ ਜਿਹੜੀਆਂ ਕਿਹੜੇ ਕਿਹੜੇ ਸਥਾਨ ਤੋਂ ਪੁੱਜੀਆਂ ਨੇ ਜਿਹੜੀਆਂ ਇਲਾਕੇ 'ਚ ਪਹਿਲੀ ਵਾਰ?
ਇਹ ਤਕਰੀਬਨ ਜਿਹੜਾ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਕਿਸੇ ਦਾ ਬਲ ਪੈਂਦਾ ਆਉਂਦੇ ਨੇ।
ਠੀਕ ਹੈ ਜੀ।
ਇਹਨਾਂ ਦਾ ਕੋਈ ਪੱਕਾ ਸਥਾਨ ਜਿੱਥੇ ਜਿਹਦਾ ਜਿਹਦਾ ਲੋਟ ਲੱਗਦਾ ਆ ਜਾਂਦੇ ਨੇ।
ਤੇ ਹੋਰ ਇਸ ਤੋਂ ਇਲਾਵਾ ਕੋਈ ਅੰਮ੍ਰਿਤ ਸੰਚਾਰ ਦਾ ਲਾਇਸੈਂਸ ਰੀਨਿਊ ਕਰਨ ਦਾ ਇਹੋ ਜਿਹੇ ਕੁਛ?
ਹਾਂ, ਲਾਇਸੈਂਸ ਨੇ ਉਹ ਕਰਦੇ ਆ, ਉਹ ਹਰ ਸਾਲ ਦੀ ਹੁੰਦੇ ਨੇ ਤੇ ਅੰਮ੍ਰਿਤ ਸੰਚਾਰ ਵੀ ਹੋਊ,
ਠੀਕ ਹੈ ਜੀ। ਚਲੋ ਠੀਕ ਹੈ।
ਨਵੇਂ ਵੀ ਬਣਾਏ ਜਾਂਦੇ ਨੇ।
ਠੀਕ ਹੈ ਜੀ।
ਅੰਮ੍ਰਿਤ ਸੰਚਾਰ ਜੇ ਸਿੰਘ ਹੋ ਗਏ ਛਕਣ ਵਾਲੇ ਤੇ ਨਾਲ ਦੀ ਨਾਲ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਤਾਂ ਇਹੀ ਸੁਨੇਹਾ ਵੀ ਤਿਆਰ ਬਰ ਤਿਆਰ ਰਹੋ, ਬਾਣੀ ਤੇ ਬਾਣੇ ਦੇ ਧਾਰਨੀ ਰਹੋ, ਸ਼ਸਤਰ ਧਾਰੀ ਰਹੋ, ਰਹਿਤ ਬਹਿਤ ਰੱਖੋ ਆਪਣੀ ਜਿਹੜੀ ਸਤਿਗੁਰਾਂ ਨੇ ਬਣਾਈ ਹੈ। ਘੋੜ ਸਵਾਰੀ ਸਿੱਖੋ, ਸ਼ਸਤਰ ਵਿੱਦਿਆ ਸਿੱਖੋ ਤੇ ਗੁਰੂ ਦੀ ਬਾਣੀ ਨੂੰ ਪੜ੍ਹੋ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਫਤਿਹਗੜ੍ਹ ਸਿੰਘ ਦੇ ਪੁੱਤ ਨੂੰ ਬੋਲੋ ਪਾਵੇ।
ਸਤਿ।
ਹਾਂ, ਵਾਹਿਗੁਰੂ ਜੀ ਕੀ ਫਤਿਹ।